ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸੋ ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ ਪਨੈਕਲ ਤੋਂ, ਇਹਨਾਂ ਦਾ ਸਵਾਗਤ ਕਰਦੇ ਹਾਂ ਤੇ Canada ਦੇ ਹਾਲਾਤਾਂ ਬਾਰੇ ਗੱਲ ਕਰਾਂਗੇ। ਸੋ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
Thank you Mandeep ਜੀ, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਤੀਰਥ ਜੀ, ਸਭ ਤੋਂ ਪਹਿਲਾਂ ਤਾਂ Canada ਦੇ ਜਿਹੜੇ ਅੰਦਰਲੇ ਹਾਲਾਤ ਨੇ ਉਹਨਾਂ ਬਾਰੇ ਗੱਲ ਕਰਾਂਗੇ। ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਨੇ, ਕੀ ਉਹਨਾਂ ਦਾ ਹੁਣ ਭਵਿੱਖ ਉੱਥੇ ਤੁਹਾਨੂੰ ਦਿਸ ਰਿਹਾ ਤੇ ਜਾਂ ਉਹ ਵਾਪਸ ਮੁੜਨਗੇ? ਕੀ ਹਾਲਾਤ ਲੱਗਦੇ ਨੇ ਅੱਜ ਦੀ ਡੇਟ ਦੇ ਵਿੱਚ Canada ਦੇ?
ਤੇ ਬਿਲਕੁਲ ਸਰ, ਇਹ ਬਹੁਤ ਮਨਦੀਪ ਜੀ, ਇਹ ਬਹੁਤ ਵੱਡਾ ਇੰਪੋਰਟੈਂਟ ਮੁੱਦਾ ਵਾ, ਕਿਉਂਕਿ ਨਵੇਂ ਬੱਚਿਆਂ ਦੀ ਗੱਲ ਤਾਂ ਨਾ ਤਕਰੀਬਨ ਹਰ ਸ਼ੋਅ ਦੇ ਵਿੱਚ ਹੋਈ ਜਾਂਦੀ ਆ। ਤੇ ਬਟ ਜਿੱਦਾਂ ਸਭ ਨੂੰ ਪਤਾ ਕਿ ਮੈਂ ਖਾਸ ਤੌਰ ਤੇ ਜਿਹੜੇ ਬੱਚੇ ਵੀ ਉੱਥੇ ਭੇਜੇ ਹੋਏ ਆ ਜਾਂ ਜੇ ਬੱਚਿਆਂ ਨੂੰ ਕੋਈ ਚੰਗੀ ਸਲਾਹ ਦੇ ਨਾਲ ਤੇ ਕੋਈ ਉੱਥੇ ਬੱਚੇ ਦਾ ਮਾਰਗਦਰਸ਼ਨ ਹੁੰਦਾ, ਤੇ ਵੀ ਆਰ ਆਲਵੇਜ਼ ਰੈਡੀ। ਤੇ ਆਪਾਂ thank you ਕਰਦਾ ਉਸ ਪਰਮਾਤਮਾ ਦਾ ਕਿ ਹਾਂ, ਜੇ ਕੋਈ ਸੂਝਵਾਨ ਆ ਬੱਚਾ ਕੋਈ ਸਹੀ ਡਾਇਰੈਕਸ਼ਨ ਤੇ ਜਾਂਦਾ। ਤੇ ਗੱਲ ਵੀ ਸਹੀ ਹੈ ਕਿ ਗੱਲ ਤਾਂ ਹਮੇਸ਼ਾ ਕੀਤੀ ਜਾਂਦੀ ਹੈ ਕਿ ਆ ਨਵੇਂ ਬੱਚਿਆਂ ਦੀ ਕਿੱਦਾਂ ਇਹ ਉਹ, ਪਰ ਮੈਂ ਹਮੇਸ਼ਾ ਇਸ ਵੇਲੇ ਕੰਸਰਨ ਕਰਦਾ ਕਿ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ ਤੇ ਜੋ Canada ਦੇ ਹਾਲਾਤ ਆ। ਤੇ ਸਰ, ਅੱਜ ਇੱਕ ਗੁੱਡ ਨਿਊਜ਼ ਮਨਦੀਪ ਜੀ ਮੈਂ ਤੁਹਾਨੂੰ ਇੱਕ ਦੱਸ ਵੀ ਦਵਾਂ ਤੇ ਇੱਕ ਪੋਜ਼ਿਟਿਵਿਟੀ ਦੀ ਵੀ ਗੱਲ ਕਰ ਦਵਾਂ ਕਿ Canada ਦਾ ਜਿਹੜਾ ਬੱਚਾ, ਕਿਉਂਕਿ ਆਪਾਂ ਨਾ ਪਿਛਲੇ ਸਾਲ ਵੀ ਕਹਿ ਰਹੇ ਕਿ 2025 ਕੱਢਣ ਵਾਲਾ ਜਿਹੜਾ ਤਾਂ 2025 ਸਹਿੰਦੇ ਸਹਿੰਦੇ ਕੱਢ ਗਿਆ, ਸਹੀ Rules ਐਂਡ ਰੈਗੂਲੇਸ਼ਨ ਨਾਲ ਕੱਢ ਗਿਆ, ਉਹ ਬੱਚੇ ਨੇ ਤਾਂ ਸਹੀ ਤਰੀਕੇ ਨਾਲ ਹੋ ਹੀ ਜਾਣਾ। ਕਿਉਂਕਿ ਨਾ ਹੁਣ ਮਿਡ ਆਫ ਮਤਲਬ ਕਿ ਆਪਾਂ ਕਰ ਚੁੱਕੇ ਹਾਂ, ਹੁਣ ਜੁਲਾਈ ਵੀ ਖਤਮ ਹੋਣ ਵਾਲਾ ਵਾ। Canada ਦੇ ਵਿੱਚੋਂ ਗੁੱਡ ਨਿਊਜ਼ ਆਉਣੀਆਂ ਸਟਾਰਟ ਹੋ ਚੁੱਕੀਆਂ, ਸਟੂਡੈਂਟਸ ਦੀ ਇੰਪੋਰਟੈਂਸ ਦਾ Canada ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ। Part Time ਕੰਮ ਦੇ ਵਿੱਚ ਜਿਹੜੇ ਬੱਚੇ ਫਸੇ ਹੋਏ ਸੀਗੇ, ਤਕਰੀਬਨ ਸਾਰੇ ਬੱਚੇ ਉੱਥੇ ਆਪਣੇ ਆਪਣੀਆਂ ਸੈਟਲ ਡਾਊਨ ਹੋਣਾ ਸ਼ੁਰੂ ਹੋ ਚੁੱਕੇ। ਤੇ ਮੇਨ ਮੁੱਦਾ ਜਿਹੜਾ ਇਸ ਵੇਲੇ ਜਿਹੜਾ ਕੀ ਰਹਿ ਗਿਆ, PR ਦਾ। ਗੁੱਡ ਨਿਊਜ਼ ਮੈਂ ਇੱਕ ਚੀਜ਼ ਨੂੰ ਤਾਂ ਕਹਿ ਰਿਹਾ, ਔਨ ਸ਼ੋਰ ਐਪਲੀਕੇਸ਼ਨ, ਔਨ ਸ਼ੋਰ ਐਪਲੀਕੇਸ਼ਨ ਸਮਝਦੇ ਕਿ ਔਨ ਸ਼ੋਰ ਆਫ ਸ਼ੋਰ ਕਹਿੰਦੇ ਕਿ ਇੰਡੀਆ ਤੋਂ ਐਪਲੀਕੇਸ਼ਨ ਲਾਉਣੀ ਜਾਂ Canada ਤੋਂ ਬਾਹਰੋਂ ਲਾਉਣੀ ਐਪਲੀਕੇਸ਼ਨ ਤੇ Canada ਦੇ ਅੰਦਰੋਂ ਲਾਉਣੀ। ਸੋ ਜਿਹੜੀਆਂ Canada ਤੋਂ ਅੰਦਰ ਐਪਲੀਕੇਸ਼ਨਸ ਲੱਗ ਰਹੀਆਂ ਸੀ, ਚਾਹੇ ਉਹ LMIA ਦੀਆਂ, ਚਾਹੇ ਕਾਲਜ ਦੇ ਦੀਆਂ, ਚਾਹੇ Study Permit ਐਕਸਟੈਂਸ਼ਨ ਦੀਆਂ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਮੈਂ ਤਾਂ ਕਹੂੰਗਾ ਐਪਲੀਕੇਸ਼ਨ ਸੀਗੀਆਂ, ਪਿਛਲੇ ਸਮੇਂ ਦੇ ਵਿੱਚ ਮੈਂ ਤਾਂ ਕਹੂੰਗਾ ਜੇ ਮੈਂ 24 ਦੇ ਵਿੱਚ ਚੱਲ ਜਾਵਾਂ ਪਿਛਲੇ ਸਮੇਂ ਤੇ ਬਹੁਤ ਜ਼ਿਆਦਾ ਰਿਜੈਕਸ਼ਨ ਵੱਧ ਗਈ ਸੀਗੀ, ਠੀਕ ਹੈ ਨਾ? ਪਰ ਹੁਣ ਓਨਾ ਹੀ ਉਲਟਾ ਪੋਜ਼ਿਟਿਵ ਟ੍ਰੈਂਡ ਜਿਹੜਾ ਕੀ ਹੈਗਾ ਵਾ, ਉਹ ਬੱਚਿਆਂ ਨੂੰ ਤਵੱਜੋ ਦੇ ਰਹੇ ਆ ਕਿ ਹਾਂ ਵੀ ਸਾਡੇ ਕੋਲ ਬੱਚੇ ਜਿਹੜੇ ਕੀ ਟਿਕੇ ਰਹਿਣ। So this is a very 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 positive sign ਹੈਗਾ। ਦੂਸਰੀ ਗੱਲ ਜਿਹੜੀ ਇੱਕ ਹੋਰ ਪੋਜ਼ਿਟਿਵ ਨਿਊਜ਼ ਜਿਹੜੀ ਕਿ ਮੈਂ ਸਾਂਝੀ ਕਰ ਦੇਵਾਂ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਮੀਦ ਕਰਦਾ ਵਾਂ Canada ਦੀ ਗਵਰਨਮੈਂਟ ਇਹਨੂੰ ਇੰਪਲੀਮੈਂਟ ਜ਼ਰੂਰ ਕਰੇ, ਬਟ ਕਹਿੰਦੇ ਨਾ ਇਸ਼ਾਰਾ ਹੀ ਕਾਫੀ ਜਿਹੜਾ ਹੁੰਦਾ। Canada ਦੇ ਵਿੱਚ ਪਹਿਲਾਂ ਬੱਚਾ ਕਿੱਦਾਂ ਉੱਥੇ ਸੈਟਲ ਹੁੰਦਾ ਸੀ, ਖੁਸ਼ਹਾਲ ਕਿਉਂ ਸੀਗਾ? ਬੱਚਾ ਜਾਂਦਾ ਸੀ, ਐਦਾਂ ਹੀ ਪੜ੍ਹਦਾ ਸੀ ਜਿੱਦਾਂ ਇਹ ਬੱਚੇ ਪੜ੍ਹਦੇ ਆ। ਫਿਰ ਉਹ ਕੀ ਕਰਦਾ ਸੀ, ਆਊਟਸਕਰਟਸ ਰੀਜਨਲ ਏਰੀਆਜ਼ ਦੇ ਵਿੱਚ ਚੱਲ ਜਾਂਦਾ ਹੈ, ਵਿਨੀਪੈਗ ਸਸਕੈਚੁਅਨ ਹੋ ਗਿਆ ਜਾਂ ਹੋਰ ਇੱਧਰ ਚੱਲ ਜਾਂਦਾ ਹੈ ਰੀਜਨਲ ਏਰੀਆਜ਼, ਉੱਥੇ ਬੱਚਾ ਰਹਿੰਦਾ ਸੀ, PNP ਲੈਂਦਾ ਸੀ, 600 ਪੁਆਇੰਟ ਮਿਲਦੇ ਸੀ, ਉਹ PR ਲਈ ਜਾਂਦਾ ਸੀ। ਜਦੋਂ ਦੀ ਉਹ ਬੰਦ ਹੋਈ, ਪ੍ਰੋਬਲਮ ਮਨਦੀਪ ਜੀ ਜ਼ਿਆਦਾਤਰ ਉੱਥੋਂ ਜਿਹੜੀ ਕਿ ਜ਼ਿਆਦਾ ਸਟਾਰਟ ਹੋਈ ਹੈ। ਤੇ ਬਟ ਹਾਂ, ਹੁਣ ਕੀ ਹੈ ਤਾਂ ਉਮੀਦ ਕਰ ਰਹੇ ਹਾਂ ਕਿ ਦੁਬਾਰਾ ਸ਼ੁਰੂ ਹੋਣ। ਰੀਜ਼ਨ ਕੀ ਹੈਗਾ ਉਹਦੇ ਪਿੱਛੇ? ਉਹਨਾਂ ਏਰੀਆਜ਼ ਦੇ ਵਿੱਚ ਪਾਪੂਲੇਸ਼ਨ ਕਾਫੀ ਸਮੇਂ ਦੇ ਬਾਅਦ ਡਿਕਲਾਈਨ ਤੇ ਜਾਣੀ ਸ਼ੁਰੂ ਹੋ ਗਈ ਹੈ।
ਠੀਕ ਹੈ ਨਾ? ਸੋ ਉਮੀਦ ਇਹੀ ਹੁੰਦੀ ਹੈ ਕਿ ਉਹ ਜਿਹੜਾ ਸ਼ਹਿਰ, ਉਹ ਕੰਟਰੀ ਤਰੱਕੀ ਕਰਦਾ ਜਿੱਥੇ ਆਬਾਦੀ ਵੀ ਨਾਲ ਨਾਲ ਵੱਧਦੀ ਹੈ। ਬਿਨਾਂ ਬੰਦਿਆਂ ਤੋਂ ਤਰੱਕੀ ਨਹੀਂ ਹੋਣੀ ਹੈਗੀ। ਜਿੰਨਾ ਮਰਜ਼ੀ ਆਪਾਂ ਕਹਿ ਦਈਏ ਕਿ ਜ਼ਮਾਨਾ ਵੱਧ ਰਿਹਾ, AI ਆ ਰਹੀ, ਚੈਟ GPT ਆ ਰਹੀ, ਪਰ ਬੰਦੇ ਦੇ ਜਿਹੜੇ ਕੰਮ ਕਰਨੇ ਉਹਨੇ ਹੀ ਕਰਨੇ ਆ, ਚਾਹੇ ਲੇਬਰ ਦੇ ਕਰ ਲਓ, ਚਾਹੇ ਉਹਨੇ ਉੱਪਰਲੇ ਮੈਨੇਜਮੈਂਟ ਲੈਵਲ ਤੇ ਕਰ ਲਓ, ਜਾਂ ਕਿਸੇ ਤਰ੍ਹਾਂ ਦਾ ਵੀ ਜੌਬਸ ਹੋਵੇ। ਸੋ ਇਹ ਚੀਜ਼ਾਂ ਜਦੋਂ ਦੁਬਾਰਾ ਇੰਪਲੀਮੈਂਟ ਹੋਈਆਂ ਸ਼ੁਰੂ ਹੋ ਜਾਣੀਆਂ। ਬਾਕੀ ਇੱਕ ਹੋਰ ਗੁੱਡ ਨਿਊਜ਼, ਮੈਂ ਤਾਂ ਕਹੂੰਗਾ ਪੋਜ਼ਿਟਿਵਿਟੀ ਦੀ ਗੱਲ ਹੈ ਕਿ ਬੱਚੇ ਵੀ ਅਵੇਅਰ ਹੋ ਚੁੱਕੇ ਆ, ਬੱਚਿਆਂ ਨੇ ਵੀ ਆਪਣੇ ਆਪ ਨੂੰ ਰੈਡੀ ਕਰ ਲਿਆ। ਬੱਚੇ ਫਰੈਂਚ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਹੋ ਚੁੱਕੇ ਆ, ਬੱਚੇ ਟ੍ਰੇਡ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਹੋ ਗਏ। ਜਿੱਦਾਂ ਉਹਨੇ ਫਰੈਂਚ ਦਾ ਸਭ ਨੂੰ ਪਤਾ 2028 ਤੱਕ ਉਹਨਾਂ ਦਾ ਕੋਟਾ ਤੇ ਮੈਕਸਿਮਮ ਬੱਚੇ ਉਹ 'ਚ ਫਿੱਟ ਹੋਣਗੇ। ਦੂਜੀ ਗੱਲ ਟ੍ਰੇਡ ਦੇ ਵਿੱਚ ਹੈਗਾ, ਟ੍ਰੇਡ ਦੇ ਪਿੱਛੇ ਦੇ ਜਿਹੜੇ ਅਪਡੇਟ ਆਏ ਸੀਗੇ ਕਿ ਉਹਨਾਂ ਨੇ ਇਲੀਗਲ ਜਿਹੜੇ ਸਟੇਟਸ ਆ, ਸਕਿਲਡਫੁਲ ਜਿਹੜੇ ਸਕਿੱਲਫੁਲ ਜਿਹੜੇ ਬੰਦੇ ਹੈਗੇ ਆ, ਉਹਨਾਂ ਲਈ ਇੱਕ ਨਵੀਆਂ ਜਿਹੜੀਆਂ ਵੀ ਗਾਈਡਲਾਈਨਸ ਲਿਆ ਕੇ ਉਹਨਾਂ ਨੂੰ ਚਾਹੇ ਆਊਟ ਆਫ ਸਟੇਟਸ ਵੀ ਹੋਏ ਆ, ਉਹਨਾਂ ਵਾਸਤੇ ਵੀ ਉਹ ਸੈਟਲਮੈਂਟ ਵਾਸਤੇ ਜਿਹੜੀਆਂ ਕਿ ਚੀਜ਼ਾਂ ਸੋਚ ਰਹੇ ਆ। ਸੋ ਵਿਨ ਵਿਨ ਸਿਚੁਏਸ਼ਨ ਆ। ਬਾਕੀ ਮੈਂ ਤਾਂ ਕਹੂੰਗਾ Canada ਦਾ ਉਹੀ ਵਾਪਸ ਆਏਗਾ ਜਿਹੜਾ ਆਉਣਾ ਚਾਹੁੰਦਾ ਵਾ। ਬਾਕੀ ਜਿਹੜੇ ਤਾਂ ਮਿਹਨਤੀ ਆ, ਜਿਹਨੂੰ ਤਾਂ ਪਤਾ ਵਾ ਕੁਝ ਕਰਕੇ ਦਿਖਾਉਣਾ ਵਾ, ਜਿਹਨੂੰ ਤਾਂ ਪਤਾ ਵਾ ਪਿੱਛੇ ਮਜਬੂਰੀ ਆ ਭਰਾਵੇ, ਜੇ ਪਿੱਛੇ ਗਿਆ ਮੇਰਾ ਸਰਨਾ ਨਹੀਂ ਹੈਗਾ, ਤੇ ਉਹ ਬੱਚਾ ਤਾਂ ਉੱਥੇ ਸੈਟਲ ਹੋ ਗਿਆ। ਤੇ ਅੱਜ ਮੈਂ ਇੱਥੇ ਇੱਕ ਸਾਵਧਾਨ ਵੀ ਤੁਹਾਨੂੰ ਮੈਂ ਸਾਫ਼ ਤੌਰ ਤੇ ਕਰ ਦੇਵਾਂ, ਕਈ ਬੱਚਿਆਂ ਦੇ ਵੀਜ਼ਾ ਸਟੇਟਸ ਥੋੜ੍ਹੇ ਬਹੁਤੇ ਆਊਟ ਹੋਏ, ਰਿਸਕ ਨਹੀਂ ਲਏ, ਕਿਸੇ ਦੇ ਮਗਰ ਲੱਗੇ, ਸਲਾਹ ਮੈਂ ਤਾਂ ਕਹੂੰਗਾ ਪੁੱਠੀਆਂ ਸਲਾਹਾਂ ਦੇ ਮਗਰ ਲੱਗ ਗਏ, ਉਹ ਵਾਪਸ ਆ ਗਏ। ਉਹ ਯਾਰ ਅੰਦਰ ਰਹਿੰਦੇ, ਜਿੱਦਾਂ ਮੈਂ ਹੁਣ ਕਹਿ ਰਿਹਾ ਨਾ ਔਨ ਸ਼ੋਰ ਵਰਡ ਯੂਜ਼ ਕੀਤਾ ਸੀ, ਆਫ ਸ਼ੋਰ, ਔਨ ਸ਼ੋਰ ਐਪਲੀਕੇਸ਼ਨ ਜੇ ਤੁਸੀਂ ਅਪਲਾਈ ਕਰਦੇ ਹੋ, ਉਹਦੇ ਵੀਜ਼ਾ ਦੇ ਕਨਵਰਟ ਹੋਣ ਦੇ ਚਾਂਸਸ ਕਾਫੀ High ਹੁੰਦੇ ਆ। ਕਈ ਬੱਚੇ ਨਾ ਮੈਂ ਦੇਖਿਆ ਕਿ ਉਹਦੇ Study 'ਚ ਪ੍ਰੋਬਲਮ ਸੀਗਾ, ਚਲੋ ਬੱਚਿਆਂ ਦੀ ਵੀ ਗਲਤੀ ਆ, ਆਇਆ ਕਿਸੇ ਨੇ ਸਲਾਹ ਦਿੱਤੀ ਕਿ ਇੱਦਾਂ ਨਾ ਕਰੀ, ਇੱਦਾਂ ਹੀ, ਉਹ ਇੰਡੀਆ ਹੁਣ ਉਹ ਦੁਬਾਰਾ ਫਾਈਲਾਂ ਲਾਈਆਂ ਤਾਂ ਵੀਜ਼ਾ ਨਹੀਂ ਆ ਰਿਹਾ। ਸੋ ਇਹ ਸੱਚਾਈਆਂ ਹੈਗੀਆਂ। ਅੰਦਰ ਜਾਓਗੇ, ਬਹੁਤ ਕੈਟਾਗਰੀਜ਼ ਹੈਗੀਆਂ, ਸਹੀ ਕੈਟਾਗਰੀਜ਼ ਨੂੰ ਜਦੋਂ ਤੁਸੀਂ ਕਲਿੱਕ ਕਰ ਗਏ ਤੇ ਤੁਹਾਡੇ ਉੱਥੇ ਐਕਸਟੈਂਸ਼ਨਸ ਦੇ, PR ਦੇ ਚਾਂਸਸ ਬਹੁਤ ਜ਼ਿਆਦਾ High ਹੋ ਜਾਣੇ। ਸੋ ਆਹ ਸਮਾਂ ਦੁਬਾਰਾ ਦੱਸਦਾ ਕਿ ਹਜੇ 25 ਹਜੇ ਅੱਧਾ ਲੰਘਿਆ ਤੇ ਕੱਢਣ ਦੀ ਦੌਰ ਆ, ਇਹ ਕੱਢੋ। ਤੇ ਜਿਹੜੀਆਂ ਕੀ ਆ ਮਤਲਬ ਕਿ Rules ਐਂਡ ਰੈਗੂਲੇਸ਼ਨ ਆ, ਜਦੋਂ ਰਿਲੈਕਸੇਸ਼ਨ ਆਏ ਫਾਇਦਾ ਤੁਹਾਨੂੰ ਆਪੇ ਜਿਹੜਾ ਕੀ ਹੋਏ ਨਾ। ਬਾਕੀ ਗੱਲ ਲਾਈਨ 'ਚ ਲੱਗੇ ਰਵਾਂਗੇ ਤੇ ਨੰਬਰ ਸਾਡਾ ਆ ਹੀ ਜਾਣਾ। ਜੇ ਲਾਈਨ ਛੱਡ ਕੇ ਆਪਾਂ ਬਾਹਰ ਆ ਗਏ, ਹਿੰਮਤ ਛੱਡ ਗਏ, ਫਿਰ ਤਾਂ ਨਹੀਂ ਕੋਈ ਵੀ ਜਿਹੜਾ ਕੋਈ ਕਰ ਸਕਦਾ ਹੈਗਾ। ਬਾਕੀ ਜਿਹੜੇ ਅੰਦਰਲੇ ਹਾਲਾਤ, ਜਿਹੜਾ ਰਿਸੈਸ਼ਨ ਤਾਂ ਮੈਂ ਤਾਂ ਕਹੂੰਗਾ ਚੱਲੀ ਜਾਂਦਾ, ਸਫਾਈ ਵੀ ਉਹਨਾਂ ਨੇ ਕਰ ਦਿੱਤੀ ਆ, ਪਰ ਕਿੰਨੀ ਦੇਰ, ਕਿੰਨੀ ਦੇਰ ਇਹ ਜਿਹੜੇ ਹਾਲਾਤ ਰਹਿ ਜਾਣਗੇ? ਸੋ ਇਸ ਵੇਲੇ ਜਿੰਨਾ ਕਿ ਮੈਂ ਤਾਂ ਕਹੂੰਗਾ ਭੰਡਿਆ ਜਾਂਦਾ ਜਾਂ ਕੁਛ ਕਰਿਆ ਜਾਂਦਾ, ਤਾਂ ਮੈਂ ਤਾਂ ਕਹਿੰਦਾ ਚਾਹੇ ਇਹ ਕਟਿੰਗ ਕੱਟ ਕੇ ਰੱਖ ਲਿਓ ਤੁਸੀਂ ਸਾਡੀ ਆਪਣੀ ਵੀਡੀਓ ਦੀ, ਯਾਦ ਕਰੋਗੇ Time, ਮੈਨੂੰ ਨਹੀਂ ਪਤਾ ਉਹ ਐਗਜ਼ੈਕਟ Time ਕਦੋਂ ਆਏਗਾ, ਬਟ ਯਾਦ ਕਰੋਗੇ ਕਿ ਹਾਂ ਵੀ ਕੋਈ Canada ਹੁਣ ਇਸ ਵੇਲੇ ਬੱਚੇ ਤਰਸ ਰਹੇ। ਵੈਸੇ ਤਾਂ ਜਿਹੜੀ ਆਪਾਂ ਗੱਲਾਂ ਕਰਦੇ ਨਾ ਸ਼ਾਇਦ 2 3 4 5 ਸਾਲਾਂ ਬਾਅਦ ਹੋਣ, ਹੁਣ ਵੀ ਹੋਣਾ ਸ਼ੁਰੂ ਹੋ ਗਿਆ। Canada ਨੇ ਨਵੇਂ ਬੱਚਿਆਂ ਨੂੰ ਵੀਜ਼ਾ ਦੇਣ ਲਈ ਪੂਰੀ ਸਖਤੀ ਕੀਤੀ ਹੋਈ ਆ, ਪਰ ਜਿਹੜੇ ਬੱਚੇ ਉੱਥੇ ਹੈਗੇ ਆ, ਆਪਣੀ ਐਪਲੀਕੇਸ਼ਨ ਐਕਸਟੈਂਸ਼ਨ ਵਾਸਤੇ ਜਾਂ ਕੋਈ ਹੋਰ ਇਦਾਂ ਕਰ ਰਹੇ ਆ, ਉਹਨਾਂ ਵਾਸਤੇ ਕਾਫੀ ਲੀਨੀਐਂਟ ਜਿਹੜਾ ਕਿ ਚੱਲ ਰਿਹਾ। ਇਹ ਕੀ ਇਸ਼ਾਰਾ ਕਰਦੇ ਆ ਕਿ ਹਾਂਜੀ, ਉਹ ਸਾਡੇ ਬੱਚਿਆਂ ਲਈ ਡੈਫੀਨੇਟਲੀ ਕੰਸਰਨ ਹੈਗੇ। ਸੋ ਮੈਂ ਓਵਰਆਲ ਪੋਜ਼ਿਟਿਵ ਆ, ਓਵਰਆਲ ਬੱਚਿਆਂ ਨੂੰ ਸ਼ਾਬਾਸ਼ੀ ਵੀ ਦੇਣਾ ਚਾਹੂੰਗਾ। ਕੋਈ ਬਹੁਤ ਵੱਖਰੇ ਵੱਖਰੇ ਬੱਚੇ ਆ ਜਿਹੜੇ ਸਿਰਾ ਵੀ ਲਾ ਰਹੇ ਆ ਤੇ ਬਹੁਤ ਬੱਚੇ ਆ ਜਿਹੜੇ ਇੱਕ ਇਸ ਵੇਲੇ ਸਟਰਗਲਿੰਗ ਦੇ ਦੌਰ ਦੇ ਵੀ, ਤਾਂ ਉਹਨਾਂ ਨੇ ਬੱਚਿਆਂ ਨੂੰ ਵੀ ਕਹੂੰਗਾ ਹਿੰਮਤ ਨਾ ਹਾਰਿਓ, ਲੱਗੇ ਰਹੋ, ਆਪਣੀ ਮੰਜ਼ਿਲ ਤੇ ਤੁਸੀਂ ਪਹੁੰਚ ਜਾਓਗੇ ਜੇ ਤੁਰੇ ਰਹੋਗੇ। ਜੇ ਢੇਰੀ ਢਾਹ ਲਈ ਫਿਰ ਨਹੀਂ ਕਿਸੇ ਨੇ ਚੱਕਣ ਆਉਣਾ ਜਿਹੜਾ।
ਜੀ ਤੀਰਥ ਜੀ, ਜਿਵੇਂ ਤੁਸੀਂ ਗੱਲ ਕੀਤੀ ਰਿਸੈਸ਼ਨ ਦੀ, ਰਿਸੈਸ਼ਨ ਚੱਲ ਰਿਹਾ, ਇਹਦੇ ਨਾਲ ਨਾਲ ਹੁਣ ਜਿਵੇਂ ਜਿਹੜੇ ਉੱਥੇ ਬੱਚੇ ਪਹੁੰਚੇ ਹੋਏ ਨੇ, ਉਹ ਉੱਥੇ ਕਹਿੰਦੇ ਮਹਿੰਗਾਈ ਵੀ ਬਹੁਤ ਜ਼ਿਆਦਾ ਵੱਧ ਗਈ ਆ, ਤੇ ਉਹ ਜਿਹੜੇ ਬੱਚੇ ਪਹੁੰਚੇ ਹੋਏ ਨੇ ਉਹ ਮਹਿੰਗਾਈ ਦਾ ਸਾਹਮਣਾ ਕਿਵੇਂ ਕਰਨ?
ਮਹਿੰਗਾਈ ਦਾ ਸਾਹਮਣਾ ਤਾਂ ਯਾਰ ਪਹਿਲੀ ਗੱਲ ਤਾਂ ਮਨਦੀਪ ਜੀ, ਜਦੋਂ ਹੁਣ ਗਵਰਨਮੈਂਟ ਜਿੱਦਾਂ ਹੁਣ ਨਵੀਂ ਤੋਂ ਨਵੀਆਂ ਗਾਈਡਲਾਈਨਸ ਲਿਆ ਰਹੀ ਹੈ, ਸਭ ਨੂੰ ਪਤਾ ਐਜ਼ ਕੰਪੇਅਰ ਟੂ ਪਿਛਲੇ ਸਾਲ GIC double ਹੋ ਗਈ ਸੀ, ਹੁਣ ਡਬਲ ਤੋਂ ਵੀ ਥੋੜ੍ਹੀ ਜ਼ਿਆਦਾ ਵੱਧ ਗਈ, ਹੁਣ ਫਿਰ 2000 ਦੇ ਲਾਗੇ ਛਾਗੇ ਜਿਹੜੀ ਕਿ ਡਾਲਰ ਦੇ ਵੱਧ ਰਹੀ ਹੈ GIC। ਮਤਲਬ ਕਿ ਉਹ ਇੱਕ ਤਰ੍ਹਾਂ ਦਾ ਨਾ ਪਿੱਛੇ ਦੇ ਇੱਕ ਨਾ ਆਪਾਂ ਸਾਨੂੰ ਸਮਝਣ ਦੀ ਲੋੜ ਹੈ ਜਿਹੜਾ ਕਿ ਸਟੂਡੈਂਟ ਵੀਜ਼ਾ ਬੇਸਿਕਲੀ ਕੀ ਹੈਗਾ ਕਿ ਪੜ੍ਹਨ ਵਾਲਾ ਵੀਜ਼ਾ ਹੈਗਾ। ਤੇ ਹਾਂ, ਨੋ ਡਾਊਟ Part Time ਦੀਆਂ ਫੈਸਿਲਿਟੀਜ਼ ਮਿਲਦੀਆਂ, ਪਹਿਲੋਂ ਸਾਰਾ ਕੁਝ ਸਿਸਟਮ ਚੱਲ ਰਿਹਾ ਸੀ, ਪਰ ਜਦੋਂ Canada 'ਚ ਵੀ ਰਿਸੈਸ਼ਨ ਆਇਆ, ਇੱਧਰੋਂ ਬੱਚਿਆਂ ਦਾ ਦੌਰ ਵਧਿਆ, ਪਰ ਜਦੋਂ ਨੈਗੇਟਿਵਿਟੀ ਦੀਆਂ ਵੀਡੀਓਜ਼ ਵੱਜੀਆਂ ਨਾ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਹਿਊਜ ਇੰਪੈਕਟ ਜਾਂ ਹਿਊਜ ਡੈਂਟ Canada ਦੀ ਇੰਟੈਗ੍ਰਿਟੀ ਦੇ ਜਾਂ ਸਿਸਟਮ ਤੇ, ਉਹ ਵੀ ਇੱਕ ਚੀਜ਼ ਜਿਹੜਾ ਕਿ ਬਹੁਤ ਜ਼ਿਆਦਾ ਇੰਪੈਕਟ ਦਿੱਤਾ। ਨੈਗੇਟਿਵ ਵੀਡੀਓਜ਼ ਤੇ ਲਾ ਲਓ, ਚਾਹੇ ਮੈਂ ਕਹੂੰਗਾ ਪ੍ਰੋਟੈਸਟ ਤੇ ਲਾ ਲਓ, ਨੋ ਡਾਊਟ ਰਾਈਟ ਆ, ਪਰ ਆਪਣੇ ਹੱਕ ਦਾ ਵੀ ਕਦੀ ਕਦੀ ਮੈਂ ਕਹੂੰਗਾ ਸਹੀ ਫੈਸਲਾ ਮਤਲਬ ਕਿ ਫਾਇਦਾ ਚੱਕਣਾ ਚਾਹੀਦਾ। ਸੋ ਇਹ ਚੀਜ਼ਾਂ ਦਾ ਜ਼ਰੂਰ ਬੱਚੇ ਖਿਆਲ ਰੱਖਣ, ਕਿਸੇ ਕੰਟਰੋਵਰਸੀ ਤੋਂ ਮੈਂ ਤਾਂ ਕਹੂੰਗਾ ਨਾ ਤਾਂ ਜ਼ਰੂਰ ਬਚਣ। ਬਾਕੀ ਜਿਹੜੀ ਤੁਸੀਂ ਮਹਿੰਗਾਈ ਦਾ ਕਿਹਾ ਮਨਦੀਪ ਜੀ, ਸੋ ਪ੍ਰੀ ਪਲਾਨ ਕਰਕੇ ਜਾਣਾ ਭਰਾ, ਜਾਣਾ ਪੈਣਾ ਨਵੇਂ ਬੱਚਿਆਂ ਨੂੰ। ਜਿਹੜੇ ਤਾਂ ਚਲੇ ਗਏ ਚਲੇ ਗਏ, ਉਹਨਾਂ ਦੀਆਂ ਗਲਤੀਆਂ ਤਾਂ ਸਿੱਖੋ। ਮੈਂ ਅੱਗੇ ਵੀ ਕਹਿੰਦਾ, ਜ਼ਿੰਦਗੀ ਬੜੀ ਛੋਟੀ ਆ, ਅਗਲੇ ਦੀ ਗਲਤੀ ਤੋਂ ਸਿੱਖੋ, then ਫੈਸਲਾ ਲਓ, ਨਾ ਕਿ ਆਪ ਗਲਤੀ ਕਰਕੇ ਮੈਂ ਅਗਲੇ ਨੂੰ ਸਿਖਾਵਾਂ। ਮੈਂ ਜਿਹੜਾ ਬੱਚਾ ਹੁਣ ਮੇਰੇ ਕੋਲ ਨਵਾਂ ਬੱਚਾ ਆਉਂਦਾ, ਹੁਣ ਕਈ ਵਾਰੀ ਨਾ ਅਸੀਂ ਫਾਈਲਾਂ ਰੋਕੀਆਂ ਵੀ, ਰਿਜ਼ਲਟ ਸੀ, ਬੱਚਾ ਆਉਂਦਾ ਕਾਹਲੀ, ਮੈਂ ਕਹਿੰਦਾ ਕਾਹਲੀ ਨਾ ਪੈ ਪੁੱਤ, ਤੂੰ ਫਾਈਲ ਆਇਲਸ ਕਰ ਲਈ, ਬੱਚਾ ਵਿਹਲਾ, ਤੇਰੇ ਮਾਪਿਆਂ ਨੇ ਪੈਸੇ ਲਾਉਣੇ, ਸਾਡੇ ਵਰਗੇ ਨੇ ਕਿਸੇ ਬੰਦੇ ਨੇ ਤੇਰੀ ਫਾਈਲ ਲਾਉਣੀ, ਆਪਣੇ ਸਕਿੱਲ ਤੇ ਕੰਮ ਕਰ ਲੈ, ਕੁਛ ਕਰ ਲੈ। ਮੈਂ ਤਾਂ ਕਹਿੰਦਾ ਕੋਈ ਟ੍ਰੇਡ ਦਾ ਕੰਮ ਕਰ ਲੈ, ਨਹੀਂ ਕਰਨਾ ਆਪਣੀ ਭਾਸ਼ਾ ਦਾ ਹੀ ਕੰਮ ਕਰ ਲੈ। ਭਾਸ਼ਾ ਕਿਹੜੀ? ਫਰੈਂਚ ਤੇ ਕਰ ਲੈ, ਜਿਹੜੀ ਤੈਨੂੰ ਬਾਅਦ ਚੋਂ ਲੌਂਗ ਟਰਮ ਕੰਮ ਆਉਣੀ PR ਵਾਸਤੇ। ਸੋ ਮਨਦੀਪ ਜੀ, ਸਕਿੱਲ ਤਾਂ ਸਿੱਖਣਾ ਪੈਣਾ। ਜੇ ਮੈਂ ਤਾਂ ਕਹੂੰਗਾ ਮੇਰੇ ਵਰਗਾ ਕੋਰਾ ਕਾਗਜ਼ ਬੰਦਾ ਜਿਹਨੇ ਕਦੀ ਪਾਣੀ ਦਾ ਗਲਾਸ ਨਹੀਂ ਕਿਚਨ 'ਚ ਚੱਕ ਕੇ ਭੇਜ ਮਤਲਬ ਕਿ ਪੀਤਾ ਹੋਗਾ ਆਪ, ਤੇ ਤੰਗ ਹੀ ਹੋਊਗਾ ਉੱਥੇ ਜਾ ਕੇ। ਸੋ ਇਹ ਚੀਜ਼ ਤਾਂ ਮੈਨੂੰ ਲੱਗਦਾ ਕਿ ਸਾਡੇ ਸਾਰੇ ਬੱਚਿਆਂ ਨੂੰ ਸਿੱਖਣਾ ਚਾਹੀਦਾ, ਸਾਡੇ ਮਾਪੇ ਵੀ ਅਵੇਅਰ ਹੋਣੇ ਚਾਹੀਦੇ ਆ ਕਿ ਜੇ ਅਸੀਂ ਆਪਣੇ ਬੱਚੇ ਤੋਂ ਉਮੀਦ ਕਰਦੇ ਆ ਤੇ ਸਾਡਾ ਵੀ ਮਾਪੇ ਐਜ਼ ਮਾਪੇ ਫਰਜ਼ ਬਣਦਾ ਅਸੀਂ ਬੱਚਿਆਂ ਨੂੰ ਸਕਿੱਲ ਸਿਖਾ ਕੇ, ਬੱਚਿਆਂ ਨੂੰ ਪੂਰਾ ਜਾਗਰੂਕ ਕਰਕੇ ਉੱਥੇ ਜਿਹੜਾ ਕੀ ਆ ਭੇਜੀਏ। ਤੇ ਸਰ ਆਪ ਹੀ ਆ ਜਿਹੜੇ ਮਹਿੰਗਾਈ ਦੇ ਰੌਲੇ ਆਪ ਹੀ ਨਿਕਲ ਜਾਣੇ ਆ। ਕੰਮ ਤਾਂ ਹੈਗਾ ਵਾ, ਪਰ ਗੱਲ ਕੀ ਸੀਗਾ, ਕੰਮ ਇੱਕੋ ਕੈਟਾਗਰੀ ਦੇ ਆਪਾਂ ਜਦੋਂ ਸਾਰੇ ਬੰਦੇ ਖੜੇ ਹੋ ਗਏ, ਮੈਂ ਅੱਗੇ ਵੀ ਕਹਿੰਦਾ ਸੀ ਕੋਈ ਕੰਸਟਰਕਸ਼ਨ ਦਾ ਕੰਮ ਕਰਨਾ, ਕੰਮ ਕਿਸੇ ਨੂੰ ਆਉਂਦਾ ਨਹੀਂ, ਪਰ ਲੇਬਰ ਕਰਨ ਨੂੰ ਸਾਰੇ ਤਿਆਰ ਬੈਠੇ ਆ, ਪਰ ਜਦ ਤੱਕ ਉਹ ਮਿਸਤਰੀ ਨਹੀਂ ਆਉਂਦਾ ਨਾ ਤੇ ਕੰਮ ਨਹੀਂ ਸ਼ੁਰੂ ਹੁੰਦਾ। ਤੇ ਮਿਸਤਰੀ ਦੀ ਮੂੰਹ ਮੰਗੀ ਅਗਲੀ ਕੀਮਤ ਮੰਗੂਗਾ ਜੇ ਉਹਦੀ ਡਿਮਾਂਡ ਹੈਗੀ ਆ, ਤੇ ਲੇਬਰ ਦਾ ਫਿਰ ਆਪਾਂ ਚੁਣ ਚੁਣ ਕੇ ਕਰਾਂਗੇ, ਨਹੀਂ ਭਰਾ ਤੂੰ ਆਇਆ ਨਹੀਂ, ਤੂੰ ਅੱਜ ਰਹਿਣ ਦੇ, ਇੱਦਾਂ ਹੀ ਹੋਏਗਾ ਨਾ। ਸੋ ਸਕਿੱਲ ਦਾ ਬਹੁਤ ਜ਼ਰੂਰੀ ਹੈ। ਮੈਂ ਇੱਕ ਐਗਜ਼ਾਮਪਲ ਦਿੱਤੀ ਆ, skill could be any skill, ਕੋਈ ਵੀ ਹੋ ਸਕਦਾ ਸਕਿੱਲ, ਚਾਹੇ ਗੱਲ ਕਰਨ ਦਾ ਸਕਿੱਲ ਹੋਵੇ, ਸਕਿੱਲ ਚਾਹੇ ਕੋਈ ਮੈਨੇਜਮੈਂਟ ਦਾ ਹੋਵੇ, ਸਕਿੱਲ ਚਾਹੇ ਹੱਥੀਂ ਹੋਵੇ, ਸਕਿੱਲ ਚਾਹੇ ਰੈਸਟੋਰੈਂਟ ਲਾ ਲਓ, ਚਾਹੇ ਸਕਿੱਲ ਮੈਂ ਤਾਂ ਕਹੂੰਗਾ ਚਾਹੇ ਕੁੜੀਆਂ ਦਾ ਕੋਈ ਉਹਨਾਂ ਦਾ ਕੋਈ ਆਪਣਾ ਸਕਿੱਲ ਹੋਵੇ, ਚਾਹੇ ਸਿਲਾਈ ਕਢਾਈ ਦਾ, ਚਾਹੇ ਕਿਸੇ ਤਰ੍ਹਾਂ ਦਾ ਹੋਵੇ, ਬਿਲਕੁਲ ਆਉਣਾ ਚਾਹੀਦਾ ਮੈਂ ਤਾਂ ਕਹੂੰਗਾ।
ਕੋਈ ਨਾ ਕੋਈ ਕੰਮ ਆਉਣਾ ਚਾਹੀਦਾ ਉਹਨਾਂ ਨੂੰ।
ਪਰ ਅੱਜ ਇੱਕ ਹੋਰ ਦੱਸ ਦਵਾਂ, ਤੁਸੀਂ ਦੇਖੋ ਆਪਣੇ ਇੰਡੀਆ 'ਚ ਕਿੱਦਾਂ ਹੁਣ ਇਸ ਨੂੰ MNCs company, ਸਬਵੇਜ਼, ਮੈਕਡੋਨਲਡ ਵਗੈਰਾ ਕਿੰਨਾ ਕੁਝ ਖੁੱਲ੍ਹ ਰਿਹਾ। ਯਾਰ ਇੱਥੇ ਵੀ ਬੜੀ ਖੁਸ਼ੀ ਹੁੰਦੀ, ਮੈਂ ਤਾਂ ਬਹੁਤ ਖੁਸ਼ ਹੁੰਦਾ ਜਦੋਂ ਸਾਡੀ, ਮੈਂ ਤਾਂ ਕਹੂੰਗਾ ਬੱਚੇ ਜਦੋਂ ਉੱਥੇ ਕੰਮ ਕਰਦੇ ਆ। ਸੋ ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ ਸੀ, ਜੇ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਨਾ, ਇੱਥੇ ਆਪਣੇ ਬੱਚੇ ਨੂੰ ਜ਼ਰੂਰ ਕੰਮ ਕਰਾਓ, ਮਤਲਬ ਕਿ ਇਹਨਾਂ ਚੀਜ਼ਾਂ ਤੇ ਹੁਣ ਤਾਂ ਬਥੇਰੀ ਓਪਰਚੁਨਿਟੀਜ਼ ਕੰਮ, ਇੱਥੇ ਜ਼ਰੂਰ ਕੰਮ ਕਰਾਓ, ਉਹਨਾਂ ਨੂੰ ਯੂਜ਼ ਟੂ ਕਰਕੇ ਭੇਜੋ, ਕਿਉਂਕਿ ਉੱਥੇ ਜਾ ਕੇ ਵੀ ਤਾਂ ਇਹੀ ਕੰਮ ਮਿਲਣੇ। ਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇਹ ਨਹੀਂ ਕਿ ਉੱਥੇ ਜਾ ਕੇ ਕਰਾਂਗੇ, ਮੈਂ ਇੱਥੇ ਨਹੀਂ ਕਰਨਾ। ਉਹ ਫਿਰ ਬੱਚਾ ਜੇ ਕਹਿੰਦਾ ਉੱਥੇ ਜਾ ਕੇ ਕਰਨਾ, ਫਿਰ ਉਹ ਕਹਿੰਦਾ ਨਵੇਂ ਜਦੋਂ ਰਾਹ 'ਤੇ ਚੱਲਦੇ ਆ ਫਿਰ ਔਖ ਤਾਂ ਫਿਰ ਆਉਂਦੀ ਆ ਜੀ।
ਸੋ ਤੀਰਥ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਚੰਗੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਆ। ਧੰਨਵਾਦ।
Thank you.